ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਜੇਈ ਬਲਜੀਤ ਸਿੰਘ ਦੇ ਸਹਾਇਕ ਐਸਡੀਓ ਬਣਨ ਤੇ ਵਿਭਾਗ ਦੇ ਸਟੋਰ ਦੇ ਮੁਲਾਜ਼ਮਾਂ ਅਤੇ ਇੰਪਲਾਈਜ਼ ਫੈਡਰੇਸ਼ਨ ਯੂਨੀਅਨ ਏਟਕ ਦੇ ਆਗੂਆਂ ਵੱਲੋਂ ਬਿਜਲੀ ਬੋਰਡ ਦੇ ਦਫ਼ਤਰ ਵਿੱਚ ਰੱਖੇ ਇੱਕ ਸਮਾਰੋਹ ਦੌਰਾਨ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਹਰਭਜਨ ਸਿੰਘ ਪਿਲਖਣੀ ਨੇ ਸਹਾਇਕ ਐਸਡੀਓ ਬਲਜੀਤ ਸਿੰਘ ਵੱਲੋਂ ਪਿਛਲੇ ਸਮੇਂ ਦੌਰਾਨ ਇਮਾਨਦਾਰੀ ਨਾਲ ਕੀਤੀ ਨੌਕਰੀ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਬਲਜੀਤ ਸਿੰਘ ਨੇ ਵੀ ਸਾਰੇ ਮੁਲਾਜ਼ਮਾਂ ਦਾ ਧੰਨਵਾਦ ਕੀਤਾ। ਕੀ ਕਿਹਾ ਯੂਨੀਅਨ ਦੇ ਪ੍ਰਧਾਨ ਹਰਭਜਨ ਸਿੰਘ ਪਿਲਖਣੀ ਤੇ ਸਹਾਇਕ ਐਸਡੀਓ ਬਲਜੀਤ ਸਿੰਘ ਨੇ, ਆਓ ਦੇਖਦੇ ਹਾਂ NATIONAL NEWS FOCUS CHANNEL ਦੀ ਰਾਜਪੁਰਾ ਤੋਂ ਇੱਕ ਵਿਸ਼ੇਸ਼ ਰਿਪੋਰਟ।
ਅੱਜ ਸਾਥੀ ਬਲਜੀਤ ਕੁਮਾਰ ਜੀ, ਜਿਹੜੇ ਸਾਡੇ ਇੱਥੇ ਬਤੌਰ ਜੇਈ ਕੰਮ ਕਰਦੇ ਸੀਗੇ, ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਵਿੱਚ ਸਕੱਤਰ ਹੈ ਪੰਜਾਬ ਦੇ, ਉਹਨਾਂ ਦੇ ਪਿਛਲੇ ਦਿਨੀ ਜਿਹੜੀ ਹੈ ਪ੍ਰਮੋਸ਼ਨ ਹੋਈ ਹੈ ਸਹਾਇਕ ਐਸਡੀਓ ਦੀ। ਤੇ ਉਹ ਸਾਡੇ ਚੇਅਰਮੈਨ ਸਾਹਿਬ ਬੜੇ ਸੂਝਵਾਨ ਹੈ, ਬੜੇ ਸਿਆਣੇ ਹੈ, ਬਲਦੇਵ ਸਿੰਘ ਸਰਾਂ ਜੀ। ਉਹ ਹਰ ਇੱਕ ਦੀ ਜਿਹੜੀ ਆਵਾਜ਼ ਸੁਣਦੇ ਆ, ਦੁੱਖ ਦਰਦ ਨੂੰ ਸਮਝਦੇ ਆ। ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਤੇ ਉਹਨਾਂ ਨੇ ਸਾਨੂੰ ਜਿਹੜਾ ਰਾਜਪੁਰਾ ਸਟੇਸ਼ਨ ਦੇ ਦਿੱਤਾ। ਉਹ ਜਿਹੜਾ ਰਾਜਪੁਰਾ ਸਟੇਸ਼ਨ ਮਿਲਿਆ, ਅੱਜ ਅਸੀਂ ਇਹਨਾਂ ਨੂੰ ਜੁਆਇਨ ਕਰਨ ਵਾਸਤੇ ਇੱਥੇ ਆਏ ਹਾਂ। ਅਸੀਂ ਜੁਆਇਨ ਵੀ ਕਰਾਇਆ, ਸਵਾਗਤ ਵੀ ਕੀਤਾ ਇਹਨਾਂ ਦਾ ਇੱਥੋਂ ਦੇ ਮੁਲਾਜ਼ਮਾਂ ਨੇ। ਇਹਨਾਂ ਦਾ ਸੁਭਾਅ ਜਿਹੜਾ ਵਧੀਆ, ਮਿਲਣਸਾਰ ਹੈ। ਖਪਤਕਾਰਾਂ ਤੋਂ ਕੋਈ ਰਿਸ਼ਵਤ ਵਗੈਰਾ ਮੰਗਣ ਦਾ ਇਹਨਾਂ ਦੇ ਵੀਹ ਸਾਲਾਂ, ਪੱਚੀ ਸਾਲਾਂ ਦਾ ਇਹਨਾਂ ਦਾ ਰਿਕਾਰਡ, ਕੋਈ ਦੋਸ਼ ਨਹੀਂ ਹੈਗਾ। ਬੜੀ ਇਮਾਨਦਾਰੀ ਤਨਦੇਹੀ ਨਾਲ ਕੰਮ ਕਰਦੇ ਆ। ਅਸੀਂ ਇਸ ਆਸ ਨਾਲ ਇਹਨਾਂ ਤੋਂ ਇਹ ਆਸ ਕਰਦੇ ਹਾਂ ਕਿ ਸਟੋਰ ਦੇ ਅੰਦਰ ਇੱਕ ਨਵਾਂ ਅਧਿਆਇ ਸ਼ੁਰੂ ਹੋਏਗਾ, ਕਿਉਂਕਿ ਇਮਾਨਦਾਰ ਬੰਦਾ ਅੱਜ ਕੱਲ੍ਹ ਲੱਭਦਾ ਨਹੀਂਗਾ। ਪੈਸੇ ਦੀ ਮੰਡੀ ਹੈ, ਪੈਸੇ ਦੀ ਮੰਡੀ ਦੇ ਅੰਦਰ ਦੂਜਾ ਬੰਦਾ ਰੁਲਦਾ ਫਿਰਦਾ ਹੈ, ਪੈਸੇ ਵਾਲੇ ਦਾ ਜਿਹੜਾ ਜ਼ੋਰ ਚੱਲਦਾ ਹੈ। ਪਰ ਇਹਨਾਂ ਦੇ ਆਉਣ ਦੇ ਨਾਲ ਇੱਥੇ ਜਿਹੜਾ ਹੈ ਵੀ ਇਨਸਾਫ ਮਿਲੇਗਾ ਸਭ ਨੂੰ, ਕੋਈ ਖਪਤਕਾਰ ਇੱਥੋਂ ਨਿਰਾਸ਼ਾ 'ਚ ਨਹੀਂ ਜਾਏਗਾ। ਸਟੋਰ ਵਾਲੇ ਸਾਥੀ ਜਿਹੜੇ ਆ ਵਧੀਆ ਤਰੀਕੇ ਨਾਲ ਮਿਲ ਕੇ ਇਹਨਾਂ ਦਾ ਸਾਥ ਦੇਣਗੇ ਤੇ ਵਧੀਆ ਕੰਮ ਕਰਨਗੇ। ਅਸੀਂ ਸੋਚਦੇ ਹਾਂ ਕਿ ਸਾਡਾ ਮਹਿਕਮਾ ਜਿੰਨਾ ਵਧੀਆ ਲੋਕਾਂ 'ਚ ਹਰਮਨ ਪਿਆਰਾ ਹੋਏਗਾ, ਉਨੇ ਅਸੀਂ ਮਜ਼ਬੂਤ ਹੋਵਾਂਗੇ, ਕਿਉਂਕਿ ਸਾਡਾ ਅਦਾਰਾ ਬਿਜਲੀ ਦੇ ਬੋਰਡ ਦਾ ਅਦਾਰਾ, ਜੇ ਲੋਕ ਚਾਹਣਗੇ ਤਾਂ ਅਸੀਂ ਮਜ਼ਬੂਤ ਰਹਾਂਗੇ, ਜੇ ਲੋਕ ਸਾਡੇ ਤੋਂ ਖਿਲਾਫ ਹੋਣਗੇ ਫਿਰ ਅਸੀਂ ਕਮਜ਼ੋਰ ਹੋਵਾਂਗੇ। ਸੋ ਇਹਨਾਂ ਦੀਆਂ ਜਿਹੜੀਆਂ ਨੀਤੀਆਂ, ਕਿਉਂਕਿ ਸਾਡੀ ਜਥੇਬੰਦੀ ਨਾਲ ਇਹ ਜੁੜੇ ਰਹੇ ਹੈ, ਪੀਐਸਈਬੀ ਇੰਪਲਾਈਜ ਫੈਡਰੇਸ਼ਨ ਏਟਕ ਨਾਲ ਲਗਾਤਾਰ ਜੁੜੇ ਰਹੇ ਹਾਂ, ਪੀਐਸਈਬੀ ਪੈਨਸ਼ਨ ਏਟਕ ਦੇ ਨਾਲ ਵੀ ਇਹ ਜੁੜੇ ਹੋਏ ਆ। ਸਾਡੀਆਂ ਨੀਤੀਆਂ ਜਿਹੜੀਆਂ ਲੋਕਾਂ ਦੀ ਸੇਵਾ ਕਰਨ ਦੀਆਂ ਹੈ। ਮੈਂ ਆਸ ਕਰਾਂਗਾ ਵੀ ਅੱਜ ਅਸੀਂ ਇਹਨਾਂ ਨੂੰ ਇੱਥੇ ਬੜੀ ਖੁਸ਼ੀ ਦੇ ਨਾਲ ਜੁਆਇਨ ਕਰਾਇਆ ਤੇ ਜੁਆਇਨ ਕਰਾਉਣ ਤੋਂ ਬਾਅਦ ਜਿਹੜਾ ਇਹ ਨਵਾਂ ਅਧਿਆਇ ਜਿਹੜਾ ਲੋਕਾਂ ਨੂੰ ਸੇਵਾ ਕਰਨਗੇ।
ਮੈਂ ਬਲਜੀਤ ਕੁਮਾਰ ਜੇਈ ਪਿਛਲੇ ਸਮੇਂ ਦੇ ਵਿੱਚ ਸਬਅਰਬਨ ਸਬ ਡਿਵੀਜ਼ਨ ਰਾਜਪੁਰਾ ਵਿਖੇ ਕੰਮ ਕਰ ਰਿਹਾ ਸੀ। ਲੋਕਾਂ ਦੇ ਵਿੱਚ ਬੜੀ ਸੂਝ-ਬੂਝ ਦੇ ਨਾਲ ਉਹਨਾਂ ਦੇ ਨੂੰ ਸੇਵਾਵਾਂ ਦੇਣ ਦੇ ਵਿੱਚ ਆਪਣਾ ਯਤਨਸ਼ੀਲ ਰਿਹਾ ਅਤੇ ਹੁਣ ਮੈਂ ਤਰੱਕੀ ਹੋਣ 'ਤੇ ਇਸ ਸਬ ਸਟੋਰ ਵਿਖੇ ਜੁਆਇਨ ਕੀਤਾ ਹੈ ਅਤੇ ਲੋਕਾਂ ਨੂੰ ਇੱਥੋਂ ਵੀ ਜਿਹੜੀ ਹੈ ਵਧੀਆ ਸੇਵਾਵਾਂ ਦੇਣ ਦਾ ਯਤਨ ਕਰਾਂਗੇ। ਇੱਥੇ ਦੇ ਸਟਾਫ ਵੱਲੋਂ, ਐਸ ਡੀ ਓ ਸਾਹਿਬ ਵੱਲੋਂ ਮੈਨੂੰ ਜੀ ਆਇਆਂ ਕਿਹਾ। ਆਸ ਕਰਾਂਗਾ ਮੈਂ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦੇ ਹੋਏ ਲੋਕਾਂ ਦੇ ਵਿੱਚ ਅੱਛਾ ਜਿਹੜਾ ਪਿਛਲਾ ਪਿਛਲੇ ਸਮੇਂ ਦੇ ਵਿੱਚ ਰਸੂਖ ਬਣਾਇਆ, ਇੱਥੇ ਵੀ ਬਣਾ ਕੇ ਰੱਖਣ ਦੀ ਪੂਰੀ ਕੋਸ਼ਿਸ਼ ਰਹੇਗੀ।